ਸਤਿ ਸ੍ਰੀ ਅਕਾਲ ਦੋਸਤੋ, FFG ਦੇਸੀ ਮੁਰਗਾ ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਤੇ ਕਾਫੀ ਕੜਾਕੇਦਾਰ ਠੰਡ ਪੈ ਰਹੀ ਹੈ। ਤਾਂ ਦੇਖੋ, ਮੁਰਗੇ ਨੂੰ ਠੰਡ ਲੱਗ ਚੁੱਕੀ ਹੈ ਤੇ ਫਾਰਮ ਦੇ ਦੋ ਪਾਸੇ ਕੀਤੇ ਹਨ। ਪਰਲੇ ਪਾਸੇ, ਦਰੀ ਤੋਂ ਪਰਲੇ ਪਾਸੇ ਵੱਡਾ ਮੁਰਗਾ ਹੈ, ਤਾਂ ਇੱਧਰ 1 ਕੇਜੀ ਦਾ ਮੁਰਗਾ ਹੈ, ਤਾਂ ਉੱਧਰ 3-3 ਕੇਜੀ ਦੇ ਮੁਰਗੇ ਹਨ। ਤਾਂ ਇਹਨਾਂ ਨੂੰ ਅਲੱਗ ਕੀਤਾ ਹੋਇਆ ਹੈ। ਤੇ ਇੱਧਰ ਦੇਖੋ, ਫਾਰਮ ਦੇ ਆਲੇ ਦੁਆਲੇ ਗੱਟਿਆਂ ਦੇ ਪਰਦੇ ਲਗਾਏ ਹਨ ਤੇ ਬੋਰੀਆਂ ਦੇ ਪਰਦੇ ਲਗਾਏ ਹਨ, ਡਬਲ ਪਰਦੇ ਲਗਾਏ ਹਨ ਤੇ ਕਾਫੀ ਕੜਾਕੇਦਾਰ ਠੰਡ ਪੈ ਰਹੀ ਹੈ। ਤੇ ਇਹਨਾਂ ਨੂੰ, ਮੁਰਗਿਆਂ ਨੂੰ ਇੱਕ ਦੋ ਦਿਨ ਪਹਿਲਾਂ ਠੰਡ ਲੱਗ ਚੁੱਕੀ ਸੀ। ਤੇ ਦੇਖੋ, ਹੀਟਰ ਵਗੈਰਾ ਲਾਇਆ ਹੈ ਤੇ ਬਲਬ ਲਗਾਏ ਹਨ ਤਾਂ ਜੋ ਅੰਦਰ ਦੀ ਇਹਨਾਂ ਦੀ ਗਰਮੈਸ਼ ਬਣੀ ਰਵੇ। ਤਾਂ ਦੇਖੋ, ਮੁਰਗੀ ਕਿੱਦਾਂ ਚੁੱਪ ਚਪੀਤੇ ਖੜ੍ਹੀ ਹੈ, ਖੰਭ ਖਿਲਾਰ ਕੇ ਖੜ੍ਹੀ ਹੈ ਤੇ ਠੀਕ ਖਾ ਪੀ ਨਹੀਂ ਰਹੀ। ਇੱਧਰ ਦੇਖੋ, ਫਾਰਮ ਦੇ ਅੰਦਰ ਮੈਂ ਅੱਗ ਵੀ ਬਾਲੀ ਹੈ। ਹੁਣ ਕਾਫੀ ਅੰਦਰ ਗਰਮੈਸ਼ ਬਣੀ ਹੋਈ ਹੈ ਤੇ ਮੁਰਗੀਆਂ ਨੂੰ ਅੱਗ ਸਕਾ ਰਿਹਾ ਹਾਂ, ਠੰਡ ਲਵਾ ਰਿਹਾ ਹਾਂ ਮੁਰਗੀਆਂ ਦੀ। ਤਾਂ ਦੇਖੋ, ਅੱਗ ਦੇ ਨੇੜੇ ਨੇੜੇ ਮੁਰਗੀਆਂ ਆ ਰਹੀਆਂ ਹਨ। ਕਾਫੀ ਵਧੀਆ ਲੱਗ ਰਿਹਾ ਹੈ ਮੁਰਗੀਆਂ ਨੂੰ ਅੱਗ ਦਾ। ਮੁਰਗੀਆਂ ਦੇਖੋ, ਅੱਗ ਸੇਕ ਰਹੀਆਂ ਹਨ, ਠੰਡ ਲਾਹ ਰਹੀਆਂ ਹਨ। ਤਾਂ ਹੋਰ ਵੀ ਕਾਫੀ ਦਵਾਈਆਂ ਮੁਰਗੀਆਂ ਨੂੰ ਪਾਈਆਂ ਹਨ ਕਿ ਮੁਰਗੀਆਂ ਠੰਡ ਤੋਂ ਬਚੀਆਂ ਰਹਿ ਸਕਣ, ਪਰ ਫਿਰ ਵੀ ਅੰਦਰ ਅੱਗ ਬਾਲੀ ਹੈ। ਤਾਂ ਇੱਧਰ ਦੇਖੋ, ਪਾਣੀ ਇਹਨਾਂ ਨੂੰ ਗਰਮ ਪਿਲਾਉਣਾ ਹੈ। ਇਹਨਾਂ ਨੂੰ ਦਵਾਈ ਪੈਰਾਸੀਟਾਮੋਲ ਟੈਬਲੇਟ ਆਉਂਦੀ ਹੈ, ਉਹ ਇਹਨਾਂ ਦੇ ਰਹੇ ਹਾਂ। ਪਾਣੀ 'ਚ ਦੇਖੋ ਘੋਲੀ ਹੈ।
ਜੋ ਵੀ ਇਹਨਾਂ ਦੀ ਕਰ ਕਰ ਆਵਾਜ਼ ਆਉਂਦੀ ਹੈ, ਕਰ ਕਰ ਕਰਦੀਆਂ ਹਨ, ਤਾਂ ਇਹ ਪੈਰਾਸੀਟਾਮੋਲ ਟੈਬਲੇਟ ਨਾਲ ਠੀਕ ਹੋ ਜਾਣਗੀਆਂ। ਤਾਂ ਕੋਈ ਇਧਰ ਹੀਟਰ ਵੀ ਚੱਲ ਰਿਹਾ ਹੈ, ਹੋਰ ਵੀ ਗਰਮੈਸ਼ ਕਮਰੇ ਦੀ ਬਣਾਈ ਰੱਖੀ ਹੈ ਫਾਰਮ ਦੀ। ਤਾਂ ਅੱਗ ਵੀ ਬਾਲ ਰਹੇ ਹਾਂ, ਮੁਰਗੀਆਂ ਅੱਗ ਵੀ ਸੇਕ ਰਹੀਆਂ ਹਨ। ਤਾਂ ਇੱਧਰ ਮੁਰਗੀਆਂ ਪਾਣੀ ਵੀ ਪੀ ਰਹੀਆਂ ਹਨ, ਪਾਣੀ ਗਰਮ ਕਰਕੇ ਰੱਖਿਆ ਹੈ। ਤਾਂ ਠੰਡ ਦੇ ਸਮੇਂ ਮੁਰਗੀਆਂ ਦੀ ਦੇਖਭਾਲ ਕਰਦੇ ਰਹੋ। ਰਾਤ ਨੂੰ ਇੱਕ ਦੋ ਗੇੜੇ ਜ਼ਰੂਰ ਲਗਾਓ ਫਾਰਮ ਦੇ ਅੰਦਰ, ਤਾਂ ਜੋ ਮੁਰਗੀਆਂ ਸਹੀ ਸਲਾਮਤ ਰਹਿ ਸਕਣ। ਤਾਂ ਟਾਈਮ ਸਿਰ ਧਿਆਨ ਦਿੰਦੇ ਰਹੋ ਮੁਰਗੀਆਂ ਦੀ, ਤਾਂ ਹੀ ਮੁਰਗੀ ਪਾਲਣ ਵਿੱਚ ਲਾਭਕਾਰੀ ਹੈ। ਦੇਖੋ, ਨੇੜੇ ਨੇੜੇ ਮੁਰਗੀਆਂ ਆ ਰਹੀਆਂ ਹਨ ਅੱਗ ਦੇ।